Samana ਦੇ ਫਾਇਰ ਬ੍ਰਿਗੇਡ ਸਟੇਸ਼ਨ ਦੇ ਵਿੱਚ ਨਏ ਅਧਿਕਾਰੀ ਤੈਨਾਤ ਕੀਤੇ ਗਏ ਹੈ ਨਰਿੰਦਰ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸਮਾਣਾ ਤੁਹਾਨੂੰ ਜੁਆਇਨ ਕੀਤਾ ਹੈ ਔਰ ਲੋਕਾਂ ਨੂੰ ਕੀ ਕਿਸ ਤਰ੍ਹਾਂ ਦੀ ਤੁਸੀਂ ਅਪੀਲ ਕਰਦੇ ਹੋ ਜੇ ਫਾਇ- ਫਾਇਰ ਦੀ ਘਟਨਾ ਹੁੰਦੀ ਹੈ, ਤੁਹਾਡੇ ਮੁਲਾਜ਼ਮ ਪੂਰੀ ਤਰ੍ਹਾਂ ਚੌਵੀ ਘੰਟੇ ਤੈਨਾਤ ਰਹਿੰਦੇ ਹਨ ਦਿਨ ਰਾਤ। ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਨਰਿੰਦਰ ਸਿੰਘ ਜੀ, ਨਰਿੰਦਰ ਸਿੰਘ ਜੀ, ਤੁਸੀਂ ਤੈਨਾਤੀ ਕੀਤੇ, ਤੁਹਾਡਾ ਸਵਾਗਤ ਹੈ ਸਮਾਣੇ 'ਚ। ਹਾਂ, ਕੀ ਕਹਿਣਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਤੇ ਮੇਰੀ ਨਿਊ ਪੋਸਟਿੰਗ ਹੋਈ ਹੈ ਜੀ ਇੱਥੇ, ਮੇਰੇ ਕੋਲ ਤੋਂ ਟ੍ਰਾਂਸਫਰ ਹੋ ਕੇ ਆਇਆ ਜੀ ਮੈਂ।
ਜੀ।
ਪਤਾ ਨਹੀਂ, ਸਟਾਫ ਮੇਰੇ ਕੋਲ ਹੈਗਾ ਵਧੀਆ, ਤੀਹ ਪੈਂਤੀ ਬੰਦੇ ਦਾ ਮੇਰੇ ਕੋਲ ਸਟਾਫ ਹੈਗਾ, ਤਿੰਨ ਸਾਡੇ ਕੋਲ ਫਾਇਰ ਟੈਂਡਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੇ ਸ਼ਹਿਰ ਵਾਸੀਆਂ ਨੂੰ ਤੇ ਇੰਡਸਟਰੀਲਿਸਟਾਂ ਨੂੰ, ਆਈਲੈਟਸ ਸੈਂਟਰ, ਹਸਪੀਟਲ, ਜਿਨ੍ਹਾਂ ਨੂੰ ਵੀ ਸੁਪਰੀਮ ਕੋਰਟ ਵੱਲੋਂ ਜਾਂ ਮਾਨਯੋਗ ਡੀਸੀ ਵੱਲੋਂ ਇਹ ਹਦਾਇਤਾਂ ਨੇ ਕਿ ਫਾਇਰ ਦੀ ਐਨਓਸੀ ਲੈਣੀ, ਇੱਕ ਐਕਟ ਬਣਿਆ ਹੈ, ਤੇ ਐਕਟ ਮੁਤਾਬਕ ਇਹ ਲੈਣੀ ਜ਼ਰੂਰੀ ਆ। ਜਿਨ੍ਹਾਂ ਨੇ ਨਹੀਂ ਲਈ ਹੋਈ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੋਟਿਸ ਜਾਰੀ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਹੋਊਗਾ, ਮੌਕੇ ਤੇ ਜਾ ਕੇ ਇੰਸਪੈਕਸ਼ਨਾਂ ਕੀਤੀਆਂ ਜਾਣਗੀਆਂ।
ਆਪ ਜੀ ਦੇ ਅਧੀਨ ਸਮਾਣਾ ਅਤੇ ਪਾਤੜਾਂ ਦੋਨੋਂ ਸਬ ਡਿਵੀਜ਼ਨ ਤੁਹਾਡੇ ਕੋਲ?
ਹਾਂ, ਸਮਾਣਾ, ਪਾਤੜਾਂ, ਖਨੌਰੀ।
ਇੰਡਸਟਰੀ ਇੱਥੇ ਇੰਨੀ ਜ਼ਿਆਦਾ ਹੈ ਤੇ ਇਸ ਦੇ ਲਈ ਹੋਰ ਕੀ ਅਪੀਲ ਹੈ ਤੁਹਾਡੇ ਲੋਕਾਂ ਨੂੰ?
ਇੰਡਸਟਰੀ ਅਪੀਲ ਤੇ ਇਹ ਜੀ, ਚਲੋ ਖੁਦ ਪਬਲਿਕ ਨੂੰ ਵੀ ਜਾਂ ਇੰਡਸਟਰੀਲਿਸਟਾਂ ਨੂੰ ਵੀ ਨਾ ਫਾਇਰ ਸੇਫਟੀ ਦੇ ਅਰੇਂਜਮੈਂਟ ਨੇ ਉਹ ਕੰਪਲੀਟ ਰੱਖਣੇ ਚਾਹੀਦੇ ਨੇ।
ਦੁਕਾਨਦਾਰ ਦੁਕਾਨਾਂ ਬੰਦ ਕਰ।
ਠੀਕ ਹੈ ਜੀ। ਸਾਡੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਅ, ਉਹਨਾਂ ਨੂੰ ਵਧੀਆ ਸੇਵਾਵਾਂ ਦਈਏ ਤੇ ਖੁਦ ਵੀ ਉਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਫਾਇਰ ਦੇ ਲਈ। ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਸਕੂਲਾਂ ਦੇ ਵਿੱਚ ਵੀ, ਕਾਲਜਾਂ 'ਚ ਜਾ ਕੇ ਸਾਡੇ ਵੱਲੋਂ ਮੋਕ ਡਰਿੱਲਾਂ ਕੀਤੀਆਂ ਜਾਣਗੀਆਂ ਤੇ ਦੱਸਿਆ ਜਾਊਗਾ ਬੱਚਿਆਂ ਨੂੰ ਵੀ ਜੇ ਕੋਈ ਇੱਦਾਂ ਹੀ ਅਣਸੁਖਾਵੀਂ ਘਟਨਾ ਵਾਪਰਦੀ ਆ ਫਾਇਰ ਦੀ ਘਰ ਦੇ ਵਿੱਚ, ਕਿਸੇ ਸ਼ਾਪ 'ਤੇ ਜਾਂ ਕਿਤੇ ਵੀ, ਆਪਾਂ ਫਾਇਰ ਬ੍ਰਿਗੇਡ ਦੇ ਪਹੁੰਚਣ ਤੋਂ ਪਹਿਲਾਂ ਖੁਦ ਵੀ ਘਬਰਾਈਏ ਨਾ। ਠੀਕ ਹੈ ਜੀ। ਤੇ ਇੰਨੇ ਕੁ ਆਪਾਂ ਜਾਗਰੂਕ ਹੋਈਏ ਵੀ ਆਪਾਂ ਅ, ਖੁਦ ਹੀ ਉਹਨੂੰ ਥੋੜ੍ਹਾ ਫਸਟ ਏਡ ਕਰ ਸਕੀਏ ਜਦੋਂ ਤੱਕ ਅਸੀਂ ਪਹੁੰਚੇ।
ਲੋਕਾਂ ਨੂੰ ਇੰਨਾ ਜਾਗਰੂਕ ਹੋਣਾ ਚਾਹੀਦਾ ਹੈ ਕਿ ਅੱਗ ਲੱਗਣ ਦੇ ਬਾਅਦ ਘਬਰਾਉਣ ਕੀ ਬਜਾਏ ਖੁਦ ਬੰਦਾ ਇੰਨਾ ਜਾਣਕਾਰ ਹੋਣਾ ਚਾਹੀਦਾ ਹੈ ਕਿ ਉਹ ਕੰਟਰੋਲ ਕਰ ਸਕੇ। ਫਾਇਰ ਦੇ ਅਧਿ- ਅਧਿਕਾਰੀ ਤੋਂ ਤੈਨਾਤ ਹੈ ਹੀ, ਮੁਲਾਜ਼ਮ ਫਾਇਰ ਬ੍ਰਿਗੇਡ ਤੁਰੰਤ ਪਹੁੰਚਦੇ ਹਨ ਅੱਗ ਲੱਗਣ ਦੀ ਘਟਨਾ ਹੋਣ ਦੇ ਬਾਅਦ, ਲੇਕਿਨ ਲੋਕਾਂ ਨੂੰ ਵੀ ਜ਼ਰੂਰੀ ਹੈ ਔਰ ਖਾਸ ਤੌਰ ਜਿਹੜੀ ਇੰਡਸਟਰੀ ਹੈ ਉਹਨਾਂ ਨੂੰ ਐਨਓਸੀ ਵੀ ਜ਼ਰੂਰੀ ਲੈਣੀ ਚਾਹੀਦੀ ਹੈ। ਸਾਰੇ ਪ੍ਰਬੰਧ ਜਿਹੜੇ ਅੱਗ ਬੁਝਾਊ ਯੰਤਰ ਹੋਣੇ ਚਾਹੀਏ ਫੈਕਟਰੀਆਂ ਦੇ ਅੰਦਰ, ਖਾਸ ਤੌਰ ਤੇ ਉਹਨਾਂ ਨੂੰ ਲਗਵਾਉਣੇ ਚਾਹੀਦੇ ਹੈ ਔਰ ਪਾਣੀ ਦਾ ਪ੍ਰਬੰਧ ਵੀ ਉੱਥੇ ਹੋਵੇ ਤਾਂ ਕਿ ਕੋਈ ਘਟਨਾ ਹੋਣ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਜਾ ਸਕੇ। ਆਸ ਕਰਦੇ ਹਾਂ ਕਿ ਜਿਹੜੇ ਅਧਿਕਾਰੀ ਨਵੇਂ ਆਏ ਹੈ, ਉਹ ਪੂਰੇ ਆਪਣੀ ਟੀਮ ਦੇ ਨਾਲ ਸਮਾਣਾ ਅਤੇ ਪਾਤੜਾਂ ਕੇ ਲੋਕਾਂ ਨੂੰ ਪੂਰੀ ਸੁਵਿਧਾਵਾਂ ਦੇਣਗੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸੋਤਮ ਕੌਸ਼ਿਕ, Samana News.